ਇਜ਼ਰਾਈਲ ਨੇ ਦੁਬਾਰਾ ਹਮਲਾ ਕਰ ਦਿੱਤਾ ਹੈ ਜੀ, ਪਰ ਇਸ ਵਾਰੀ ਇਹ ਈਰਾਨ ਜਾਂ ਲਿਬਨਾਨ ਜਾਂ ਇਹ ਗਾਜ਼ਾ ਤੇ ਨਹੀਂ, ਇਸ ਵਾਰੀ ਇਹਨਾਂ ਨੇ ਹਮਲਾ ਕੀਤਾ ਜੀ ਸੀਰੀਆ ਦੇ ਉੱਤੇ। ਇਹ ਜਿਹੜਾ ਤੁਸੀਂ ਦੇਖ ਰਹੇ ਆ ਸੀਰੀਆ ਦੀ ਰਾਜਧਾਨੀ ਡਮਸਕਸ, ਉੱਥੇ ਇਹਨਾਂ ਨੇ ਹਮਲਾ ਕੀਤਾ। ਮਿਨਿਸਟਰੀ ਆਫ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਸੀਗਾ, ਉਹਦੇ ਤੇ ਹਮਲਾ ਕੀਤਾ। ਨਾਲ ਹੀ ਜਿਹੜਾ ਪ੍ਰੈਜ਼ੀਡੈਂਟ ਆ ਸੀਰੀਆ ਦਾ, ਉਹਦੀ ਰਿਹਾਇਸ਼ ਵੀ ਲਾਗੇ ਸੀਗੇ। ਫਿਲਹਾਲ ਉਹ ਬੰਦਾ ਬਚ ਗਿਆ, ਪਰ ਇਹਨਾਂ ਨੇ ਇੱਥੇ ਕਾਫੀ ਬੰਬਬਾਰੀ ਕੀਤੀ ਹੈਗੀ ਆ। ਇਹ ਡਮਸਕਸ ਜਿਹੜੀ ਕਿ ਸੀਰੀਆ ਦੀ ਇੱਕ ਰਾਜਧਾਨੀ ਹੈਗੀ ਆ, ਇਹਦੇ ਤੇ ਜਿਹੜਾ ਹਮਲਾ ਕੀਤਾ, ਇਹਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਲੋਕਾਂ ਦੀ ਜਾਨ ਗਈ, ਇਹਦਾ ਹਾਲੇ ਤੇ ਇਹ ਨਹੀਂ ਲੇਖਾ ਜੋਖਾ ਆਇਆ, ਪਰ ਇੱਥੇ ਇਹਨਾਂ ਨੇ ਕਾਫੀ ਵੱਡਾ ਹਮਲਾ ਕੀਤਾ। ਇਹ ਸਟ੍ਰਾਈਕ ਕੀਤੀ ਆ ਸੀਰੀਆ ਦੇ ਵਿੱਚ ਅੰਦਰ ਜਾ ਕੇ। ਐਦਾਂ ਤੁਸੀਂ ਦੇਖ ਵੀ ਸਕਦੇ ਹੋ, ਕੋਈ ਆ ਨਿਊਜ਼ ਚੈਨਲ ਪੜ੍ਹਦੀ ਸੀ ਬੀਬੀ, ਇਹਦੇ ਪਿੱਛੇ ਹਮਲਾ ਹੋ ਗਿਆ, ਇਹ ਡਰ ਗਏ ਵਿਚਾਰੀ। ਸੋ ਇਸ ਤਰ੍ਹਾਂ ਇਹ ਹਮਲਾ ਡਮਸਕਸ ਸੀਰੀਆ ਦੀ ਰਾਜਧਾਨੀ ਦੇ ਵਿੱਚ ਬੜਾ ਵੱਡਾ ਹਮਲਾ ਕੀਤਾ ਇਹ ਇਜ਼ਰਾਈਲ ਨੇ ਕੀਤਾ। ਕਿਉਂ ਕੀਤਾ, ਇਹ ਸਾਰੀ ਸਟੋਰੀ ਬਾਰੇ ਜਾਣਦੇ ਹਾਂ, ਆਜੋ। ਇਜ਼ਰਾਈਲ ਨੇ ਜਿਹੜਾ ਇਹ ਹਮਲਾ ਕੀਤਾ ਸੀਰੀਆ ਦੇ ਉੱਤੇ, ਉਹਦਾ ਕਾਰਨ ਆ ਜੀ ਇਹ ਡਰੂਜ਼ ਪੀਪਲ। ਹਾਂਜੀ ਬਿਲਕੁਲ, ਇਹ ਆ ਜੀ ਡਰੂਜ਼ ਪੀਪਲ। ਐਦਾਂ ਦੀਆਂ ਇਹ ਟੋਪੀਆਂ ਹੀ ਲੈਂਦੇ ਹੁੰਦੇ ਆ। ਯਾਨੀ ਕਿ ਡਰੂਜ਼ ਇੱਕ ਅਲੱਗ ਧਰਮ ਹੈਗਾ, ਇਸਲਾਮ ਤੋਂ ਅਲੱਗ ਧਰਮ ਆ। ਗਿਆਰ੍ਹਵੀਂ ਕੁ ਸਦੀ ਦੇ ਵਿੱਚ ਇਹਦਾ ਜਿਹੜਾ ਪਿਛੋਕੜ ਹੈਗਾ ਇਸਲਾਮ ਧਰਮ ਹੀ ਆ। ਫਿਲਹਾਲ ਇਹ ਆਪਣੇ ਆਪ ਨੂੰ ਜਿਹੜਾ ਇੱਕ ਇਸਲਾਮ ਧਰਮ ਹੋ ਗਿਆ ਜਾਂ ਹੋਰ ਦੁਨੀਆ ਦੇ ਜਿੰਨੇ ਵੀ ਧਰਮ ਹੈਗੇ ਆ, ਉਹਨਾਂ ਤੋਂ ਅਲੱਗ ਸਮਝਦੇ ਆ ਇਹ ਲੋਕ। ਇਹਨਾਂ ਦੀ ਜਿਹੜੀ ਗਿਣਤੀ ਹੈਗੀ ਆ ਉਹ ਬਹੁਤ ਘੱਟ ਆ। ਘੱਟ ਗਿਣਤੀ ਹੋਣ ਦਾ ਕਾਰਨ ਇਹ ਵੀ ਆ ਕਿ ਇਹਨਾਂ ਦਾ ਮੰਨਣਾ ਕਿ ਜਿਹੜਾ ਵੀ ਬੰਦਾ ਇਹਨਾਂ ਦੇ ਇਹਨਾਂ ਦੇ ਧਰਮ ਦੇ ਵਿੱਚ ਪੈਦਾ ਹੁੰਦਾ, ਉਹ ਹੀ ਡਰੂਜ਼ ਬਣ ਸਕਦਾ ਆ। ਮਤਲਬ ਇਸ ਤਰ੍ਹਾਂ ਨਹੀਂਗਾ ਜਿੱਦਾਂ ਹੁਣ ਹਰੇਕ ਧਰਮਾਂ ਦੇ ਵਿੱਚ ਆ ਕਿ ਕੋਈ ਵੀ ਕਨਵਰਟ ਹੋ ਕੇ ਇਹ ਮਤਲਬ ਕਿ ਕੋਈ ਈਸਾਈ ਬਣ ਜਾਂਦਾ ਜਾਂ ਮੁਸਲਮ ਬਣ ਜਾਂਦਾ ਹਨਾ, ਜਾਂ ਕੋਈ ਹੋਰ ਧਰਮ ਦਾ ਬਣ ਜਾਂਦਾ। ਇਹਨਾਂ ਦੇ ਧਰਮ ਦੇ ਵਿੱਚ ਇਦਾਂ ਨਹੀਂਗਾ। ਇਹਨਾਂ ਦਾ ਮੰਨਣਾ ਜਿਹੜਾ ਸਾਡਾ ਇਹ ਡਰੂਜ਼ 'ਚ ਜਿਹੜਾ ਫੈਮਲੀਆਂ 'ਚ ਪੈਦਾ ਹੋਇਆ ਬੰਦਾ, ਉਹ ਹੀ ਡਰੂਜ਼ ਹੈਗਾ। ਇਹ ਜਿਹੜੇ ਲੋਕ ਹੈਗੇ ਆ, ਇਹ ਸੀਰੀਆ ਦੇ ਵਿੱਚ ਇਹ ਤਿੰਨ ਪਰਸੈਂਟ ਹੈਗੇ ਆ ਕੁੱਲ ਆਬਾਦੀ ਦੇ, ਤੇ ਇਜ਼ਰਾਈਲ ਦੇ ਵਿੱਚ ਵੀ ਜਿਹੜੀ ਇਹਨਾਂ ਦੀ ਸੰਖਿਆ ਹੈਗੀ ਆ ਇੱਕ ਪੁਆਇੰਟ ਛੇ ਪਰਸੈਂਟ ਜਿਹੜੇ ਹੈਗੇ ਆ ਇਹ ਇਹ ਮਤਲਬ ਕਿ ਹੈਗੇ ਆ ਡਰੂਜ਼ ਪੀਪਲ। ਇਹ ਤਿੰਨ ਚਾਰ ਜਿਹੜੇ ਇਹ ਮਿਡਲ ਈਸਟ ਦੇ ਜਿਹੜੇ ਦੇਸ਼ ਹੈਗੇ ਆ, ਉਹਨਾਂ ਦੇ ਵਿੱਚ ਇਹ ਪਾਏ ਜਾਂਦੇ ਆ। ਸੋ ਇਹਨਾਂ ਦਾ ਜਿਹੜਾ ਹੁਣ ਉੱਥੇ ਨਵੀਂ ਸਰਕਾਰ ਬਣੀ ਸੀਗੀ ਸੀਰੀਆ ਦੇ ਵਿੱਚ, ਜਿਹੜੀ ਕਿ ਇੱਕ ਸੁੰਨੀ ਸਰਕਾਰ ਹੈਗੀ ਆ, ਜਿੱਦਾਂ ਸ਼ੀਆ ਸੁੰਨੀ ਦਾ ਹੈਗਾ, ਇਸੇ ਤਰ੍ਹਾਂ ਇਹ ਡਰੂਜ਼ ਲੋਕਾਂ ਨਾਲ ਵੀ ਉਹਨਾਂ ਦਾ ਮਤਲਬ ਕਿ ਕਲੇਸ਼ ਹੈਗਾ। ਉਹਨਾਂ ਦੀ ਜਿਹੜੀ ਮਿਲਟਰੀ ਸੀਗੀ ਤੇ ਇੱਥੇ ਦੇ ਜਿਹੜੇ ਡਰੂਜ਼ ਲੋਕ ਹੈਗੇ ਆ, ਇਹ ਵੀ ਹਥਿਆਰਬੰਦ ਤਰੀਕੇ ਨਾਲ ਆਪਸ ਦੇ ਵਿੱਚ ਕਲੈਸ਼ ਇਹਨਾਂ ਦਾ ਚੱਲ ਰਿਹਾ ਸੀ ਪਿਛਲੇ ਕੁਝ ਸਮੇਂ ਤੋਂ, ਜਿਹਦੇ ਵਿੱਚ ਜਿਹੜੀ ਸੀਰੀਆ ਦੀ ਮਿਲਟਰੀ ਦੇ ਲੋਕ ਵੀ ਇਹਨਾਂ ਨੇ ਮਾਰੇ ਤੇ ਜਿਹੜੇ ਇਹ ਡਰੂਜ਼ ਦੇ ਆਪਣੇ ਲੜਾਕੇ ਸੀਗੇ, ਇਹਨਾਂ ਦੇ ਵੀ ਬਹੁਤ ਸਾਰੇ ਲੜਾਕੇ ਉਹਦੇ ਵਿੱਚ ਮਰੇ ਤੇ ਆਮ ਲੋਕ ਵੀ ਮਰੇ। ਇਜ਼ਰਾਈਲ ਵਾਲੇ ਇਹਨਾਂ ਨੂੰ ਆਪਣੇ ਜਿੱਦਾਂ ਜ਼ਿਆਦਾ ਕਰੀਬ ਵੀ ਮੰਨਦੇ ਹੈਗੇ ਆ, ਕਿਉਂਕਿ ਜਿਹੜਾ ਇਜ਼ਰਾਈਲ ਦੇ ਨਾਲ ਨਾਲ ਬਾਰਡਰ ਲੱਗਦਾ ਹੈਗਾ, ਇਹਨਾਂ ਦੀ ਆਬਾਦੀ ਉੱਥੇ ਹੀ ਜ਼ਿਆਦਾਤਰ ਹੈਗੀ ਆ। ਸੋ ਇਹ ਵਾਲੇ ਲੋਕ ਵੀ ਇਜ਼ਰਾਈਲ ਨਾਲ ਜ਼ਿਆਦਾ ਸਿੰਪਥੀ ਰੱਖਦੇ ਆ। ਇਸ ਲਈ ਇਜ਼ਰਾਈਲ ਵਾਲਿਆਂ ਨੇ ਸਟ੍ਰਾਈਕ ਕੀਤੀ। ਇਹ ਸਟ੍ਰਾਈਕ ਕੀਤੀ ਡਮਸਕਸ ਦੇ ਵਿੱਚ ਜਾ ਕੇ ਤੇ ਉਹਨਾਂ ਨੂੰ ਦੱਸਤਾ ਸੀਰੀਆ ਨੂੰ ਕਿ ਬਾਈ ਇਹ ਜਿਹੜੇ ਬੰਦੇ ਹੈਗੇ ਆ ਸਾਡੇ ਬੰਦੇ ਆ, ਇਹਨਾਂ ਤੇ ਹੁਣ ਬਾਹਲਾ ਤੁਸੀਂ ਜ਼ੁਲਮ ਨਾ ਕਰੋ, ਨਹੀਂ ਤਾਂ ਅਸੀਂ ਤੁਹਾਡੇ ਤੇ ਹੋਰ ਬੰਬਾਰੀ ਕਰਾਂਗੇ, ਤਹਿਸ ਨਹਿਸ ਕਰ ਦਿਆਂਗੇ। ਪਿਛਲੀ ਸਰਕਾਰ ਵੀ ਬਦਲਣ ਦੇ ਵਿੱਚ ਸਾਡੀ ਏਅਰ ਸਟ੍ਰਾਈਕ ਦਾ ਯੋਗਦਾਨ ਸੀਗਾ, ਜਿਹੜੀ ਤੁਹਾਡੀ ਸਰਕਾਰ ਆ ਉਹਦਾ ਤਖਤਾ ਪਲਟ ਵੀ ਕਰ ਦਿਆਂਗੇ। ਮੈਪ ਤੋਂ ਥੋੜਾ ਇਹ ਤਰੀਕੇ ਨਾਲ ਆਪਾਂ ਸਮਝ ਸਕਦੇ ਹਾਂ।
ਇਹ ਇਜ਼ਰਾਈਲ ਇੱਧਰ ਪੈ ਗਿਆ ਜੀ, ਦੇਖ ਲਓ ਤੁਸੀਂ। ਤੇ ਇਹ ਜਿੱਥੇ ਹੁਣ ਉਹਨਾਂ ਦਾ ਕਲੈਸ਼ ਚੱਲਦਾ ਸੀਗਾ, ਇਹ ਸਾਰਾ ਸੀਰੀਆ ਹੈਗਾ। ਸੀਰੀਆ ਦੀ ਜਿਹੜੀ ਮਿਲਟਰੀ ਸੀਗੀ ਉਹਨਾਂ ਦਾ ਤੇ ਇਹ ਜਿਹੜੇ ਡਰੂਜ਼ ਲੋਕ ਸੀਗੇ ਟੋਪੀਆਂ ਜਿਹੀਆਂ ਲਈਆਂ, ਉਹਨਾਂ ਦਾ ਜਿਹੜਾ ਆਪਸ ਦੇ ਵਿੱਚ ਕਲੈਸ਼ ਚੱਲਦਾ ਸੀਗਾ, ਇਹ ਇਹ ਸਵਾਦਾ ਇਹ ਵਾਲੀ ਜਗ੍ਹਾ ਦੇ ਉੱਤੇ ਇਹਨਾਂ ਦਾ ਕਲੈਸ਼ ਚੱਲਦਾ ਸੀਗਾ। ਫਿਲਹਾਲ ਮੈਂ ਦੱਸਦਾ, ਇਹ ਐਜ਼ ਸਵਾਦਾ ਜਿਹੜੀ ਨਾਮ ਦੀ ਜਗ੍ਹਾ ਹੈਗੀ ਆ ਤੇ ਇੱਥੋਂ ਇੱਥੋਂ ਲਾਗੇ ਲਾਗੇ ਜਿਹੜੇ ਲੋਕ ਹੈਗੇ ਆ, ਇੱਥੇ ਹੀ ਇਹ ਡਰੂਜ਼ ਲੋਕ ਜਿਹੜੇ ਹੈਗੇ ਆ, ਇੱਕ ਤਰ੍ਹਾਂ ਦੇ ਨਾਲ ਇਹਦੇ ਇਜ਼ਰਾਈਲ ਦੇ ਨਾਲ ਜਿਹੜੀ ਇਹ ਲੱਗਦੀ ਆ ਸਰਹੱਦ, ਇੱਥੇ ਹੀ ਇਹ ਲੋਕ ਰਹਿੰਦੇ ਆ। ਸੋ ਆਹ ਵਾਲੀ ਜਿਹੜੀ ਜਗ੍ਹਾ ਹੈਗੀ ਆ ਗੋਲਡਨ ਹਾਈਟ, ਇਹ ਵਾਲੀ ਜਗ੍ਹਾ ਜਦੋਂ ਹੁਣ ਇਹ ਪਿੱਛੇ ਜਿਹੇ ਇੱਕ ਨਵਾਂ ਉੱਥੇ ਸੀਰੀਆ ਦੇ ਵਿੱਚ ਤਖਤਾ ਪਲਟ ਹੋਇਆ, ਸੋ ਉਸੇ ਹੀ ਸਮੇਂ ਦੌਰਾਨ ਜਿਹੜੇ ਆ ਇਹ ਸੀਰੀਆ ਦੇ ਵਿੱਚ ਗ੍ਰਹਿ ਯੁੱਧ ਲੱਗਾ ਸੀਗਾ, ਤਾਂ ਇਜ਼ਰਾਈਲ ਵਾਲਿਆਂ ਨੇ ਆਹ ਵਾਲੀ ਜਿਹੜੀ ਜਗ੍ਹਾ ਸੀਗੀ, ਇਹ ਗੋਲਡਨ ਹਾਈਟ, ਇਹ ਸੀਰੀਆ ਦੀ ਸੀਗੀ, ਇਹ ਇਹਨਾਂ ਨੇ ਨੱਪ ਲਈ। ਸੋ ਇਜ਼ਰਾਈਲ ਦੀ ਜਿਹੜੀ ਨੀਤੀ ਹੈਗੀ ਆ, ਉਹ ਵਿਸਤਾਰ ਕਰਨ ਦੀ ਨੀਤੀ ਹੈਗੀ ਆ। ਪਹਿਲਾਂ ਇਹ ਜਦੋਂ ਪਿਛਲਾ ਇਹਨਾਂ ਨੇ ਬਦਲਿਆ ਉੱਥੇ ਨਿਜ਼ਾਮ, ਤਾਂ ਉਦੋਂ ਜਿਹੜੀ ਮੌਜੂਦਾ ਸਰਕਾਰ ਸੀਗੀ ਉਹਦੇ ਨਾਲ ਰਲ ਕੇ ਇਹਨਾਂ ਨੇ ਲੜਾਈ ਲੜੀ ਆ, ਹੁਣ ਇਹਦੇ ਹੀ ਖਿਲਾਫ ਹੋ ਗਏ। ਸੋ ਇਹ ਕਿਸੇ ਦੇ ਵੀ ਖਿਲਾਫ ਹੋ ਸਕਦੇ ਆ, ਇਹ ਆਪਣੀ ਇੱਥੇ ਜ਼ਮੀਨ ਵੱਧ ਤੋਂ ਵੱਧ ਆਪਣੇ ਦੇਸ਼ ਦਾ ਵਿਸਥਾਰ ਕਰ ਰਹੇ ਆ। ਸੋ ਇਹਨਾਂ ਨੇ ਇਹ ਜਿਹੜੀ ਜਗ੍ਹਾ ਸੀਗੀ, ਇਹ ਗੋਲਡਨ ਹਾਈਟ ਸੀਰੀਆ ਦੀ ਸੀ, ਉੱਤੇ ਇਸ ਵੇਲੇ ਕਬਜ਼ਾ ਕੀਤਾ ਹੋਇਆ। ਇਹ ਜਗ੍ਹਾ ਜਾਣੀ ਕਿ ਯੁੱਧ ਨੀਤੀ ਦੇ ਪੱਖ ਤੋਂ ਵੀ ਬੜੀ ਮਹੱਤਵਪੂਰਨ ਆ। ਇਹ ਉੱਚੀ ਜਗ੍ਹਾ ਹੈਗੀ ਆ, ਇੱਥੋਂ ਜਾਣੀ ਕਿ ਸੀਰੀਆ ਦੇ ਬਹੁਤ ਵੱਡੇ ਖੇਤਰ ਤੱਕ ਇਹ ਪੂਰੀ ਨਿਗਾਹ ਰੱਖ ਸਕਦੇ ਆ ਤੇ ਇੱਕ ਤਰ੍ਹਾਂ ਦੇ ਨਾਲ ਇੱਥੋਂ ਹਮਲਾ ਕਰਨਾ ਸੌਖਾ ਹੋ ਜਾਂਦਾ ਕਿਉਂਕਿ ਉੱਚੀ ਜਗ੍ਹਾ ਹੈਗੀ ਆ। ਸੋ ਇਹ ਵਾਲੀ ਜਗ੍ਹਾ ਦੇ ਵਿੱਚ ਇਹ ਡਰੂਜ਼ ਲੋਕ ਰਹਿੰਦੇ ਆ ਤੇ ਇਜ਼ਰਾਈਲ ਇੱਥੇ ਬਾਰ-ਬਾਰ ਮੰਗ ਵੀ ਕਰਦਾ ਰਿਹਾ ਕਿ ਜਿਹੜੇ ਇਹ ਡਰੂਜ਼ ਲੋਕ ਹੈਗੇ ਆ ਸੀਰੀਆ ਵਾਲੇ, ਇਹਨਾਂ ਨੂੰ ਅਲੱਗ ਕਰ ਦਿਓ, ਆਪਣੇ ਤੋਂ ਇੱਕ ਅਲੱਗ ਸਟੇਟ ਬਣਾ ਦਿਓ। ਅਸਲ ਦੇ ਵਿੱਚ ਇਜ਼ਰਾਈਲ ਵਾਲੇ ਇਹ ਚਾਹੁੰਦੇ ਆ ਕਿ ਇਹ ਡਰੂਜ਼ ਲੋਕ ਅਲੱਗ ਹੋ ਜਾਣ ਸੀਰੀਆ ਦੇ ਉੱਤੋਂ, ਇੱਕ ਅਲੱਗ ਕੰਟਰੀ ਬਣ ਜਾਣ, ਕਿਉਂਕਿ ਡਰੂਜ਼ ਲੋਕਾਂ ਦਾ ਇਹੀ ਯਕੀਨ ਹੈਗਾ ਇਜ਼ਰਾਈਲ ਦੇ ਉੱਤੇ ਜ਼ਿਆਦਾ ਉਹ ਯਕੀਨ ਕਰਦੇ ਆ। ਤਾਂ ਇਹ ਡਰੂਜ਼ ਲੋਕਾਂ ਨੇ ਆਪੇ ਹੀ ਕਹਿ ਦੇਣਾ ਕਿ ਤੁਸੀਂ ਜੀ ਆਹ ਇਜ਼ਰਾਈਲ ਵਾਲੇ ਸਾਨੂੰ ਰੱਖਿਆ ਦਊਗੇ, ਇਹਨਾਂ ਦੀ ਫੌਜ ਸਾਡੀ ਰੱਖਿਆ ਕਰੂਗੀ। ਇਸ ਤਰ੍ਹਾਂ ਹੌਲੀ ਹੌਲੀ ਇਹ ਪੂਰਾ ਇਹ ਇੱਥੋਂ ਤੱਕ ਇਹ ਜਾਣੀ ਕਿ ਸੀਰੀਆ ਦੇ ਅੰਦਰ ਤੱਕ ਕਬਜ਼ਾ ਕਰਨ ਦੀ ਸੋਚ ਰੱਖਦੇ ਆ। ਸੋ ਫਿਲਹਾਲ ਇਹਨਾਂ ਨੇ ਇਹ ਵਾਲਾ ਹੈਗਾ ਡਮਸਕਸ, ਇੱਥੋਂ ਇਜ਼ਰਾਈਲ ਵਾਲਿਆਂ ਨੇ ਜਿਹੜੀ ਇਹ ਸਟ੍ਰਾਈਕ ਕੀਤੀ ਹੈਗੀ, ਇੱਥੋਂ ਜਹਾਜ਼ ਲਿਆ ਕੇ ਉੱਥੇ ਜਿਹੜਾ ਉਹਨਾਂ ਦਾ ਡਿਫੈਂਸ ਦਾ ਮਿਨਿਸਟਰੀ ਦਾ ਇਹ ਹੈੱਡਕੁਆਟਰ ਸੀਗਾ, ਉਹਦੇ ਤੇ ਹਮਲਾ ਕੀਤਾ ਹੈਗਾ, ਜਿਹਦੇ ਵਿੱਚ ਜਿਹੜਾ ਉੱਥੋਂ ਦਾ ਪ੍ਰੈਜ਼ੀਡੈਂਟ ਹੈਗਾ ਅਹਿਮਦ ਅਲ ਸਰਾ, ਉਹ ਬਾਲ-ਬਾਲ ਫਿਲਹਾਲ ਬਚ ਗਿਆ। ਤੇ ਜਿਹੜੇ ਡਰੂਜ਼ ਲੋਕ ਵੀ ਹੈਗੇ ਆਪਣੇ ਘਰਾਂ ਦੇ ਉੱਤੇ ਇਜ਼ਰਾਈਲ ਦਾ ਝੰਡਾ ਵਗੈਰਾ ਇਦਾਂ ਲਾਉਂਦੇ ਹੀ ਰਹਿੰਦੇ ਆ, ਮਤਲਬ ਕਿ ਇਹ ਇਜ਼ਰਾਈਲ ਵੱਲ ਦੇ ਪੱਖ ਦੀ ਸੋਚ ਜ਼ਿਆਦਾ ਰੱਖਦੇ ਆ ਸੀਰੀਆ ਦੇ ਵਿੱਚ ਰਹਿੰਦੇ ਹੋਏ ਵੀ। ਫਿਲਹਾਲ ਜਿਹੜੇ ਸੀਰੀਆ ਦੇ ਸੁੰਨੀ ਮੁਸਲਮਾਨ ਸੀਗੇ ਇਹ, ਜਿਨ੍ਹਾਂ ਦਾ ਇਹਨਾਂ ਦੇ ਨਾਲ ਕਲੈਸ਼ ਚੱਲ ਰਿਹਾ ਸੀਗਾ, ਉਹਨਾਂ ਨੇ ਉੱਥੇ ਕਈ ਜਿਹੜੇ ਇਹਨਾਂ ਦੇ ਬਜ਼ੁਰਗ ਸੀਗੇ ਇਹ ਡਰੂਜ਼ ਵਾਲਿਆਂ ਦੇ, ਉਹਨਾਂ ਦੀਆਂ ਮੁੱਛਾਂ ਤੱਕ ਵੀ ਕੱਟੀਆਂ ਸੀਗੀਆਂ, ਜੋ ਕਿ ਇੱਕ ਗਲਤ ਗੱਲ ਹੈਗੀ ਆ। ਜਿਹੜੇ ਇਹ ਡਰੂਜ਼ ਲੋਕ ਹੈਗੇ ਆ, ਜਿੱਦਾਂ ਬਾਕੀ ਮੁਸਲਿਮ ਜਿੱਦਾਂ ਹੈਗੇ ਆ, ਉਹ ਦਾੜੀ ਇਹ ਮੁੱਛ ਨਹੀਂ ਰੱਖਦੇ ਹੈਗੇ, ਪਰ ਇਹ ਜਿਹੜੇ ਡਰੂਜ਼ ਲੋਕ ਹੈਗੇ ਆ, ਇਹ ਦਾੜੀ ਮੁੱਛਾਂ ਜਾਣੀ ਕਿ ਕੁਝ ਵੀ ਰੱਖ ਲੈਂਦੇ ਆ। ਸੋ ਇਸ ਤਰ੍ਹਾਂ ਉਹਨਾਂ ਦਾ ਅਪਮਾਨ ਵੀ ਕੀਤਾ ਸੀਗਾ। ਸੋ ਇਹ ਵਾਲੇ ਲੋਕ ਜ਼ਿਆਦਾਤਰ ਇਜ਼ਰਾਈਲ ਪੱਖ ਦੀ ਸੋਚ ਰੱਖਦੇ ਆ ਸੀਰੀਆ ਦੇ ਵਿੱਚ ਰਹਿੰਦੇ ਹੋਏ ਵੀ। ਬੇਸ਼ੱਕ ਦੇਸ਼ ਇੱਕੋ ਹੀ ਆ ਸੀਰੀਆ, ਪਰ ਉੱਥੇ ਜਿਹੜੇ ਉਹ ਡਰੂਜ਼ ਲੋਕ ਹੈਗੇ ਆ, ਉਹਨਾਂ ਦੀ ਆਪਣੀ ਆਰਮੀ ਹੈਗੀ ਆ ਜਿਨ੍ਹਾਂ ਨੂੰ ਇਜ਼ਰਾਈਲ ਤੋਂ ਸਪੋਰਟ ਪ੍ਰਾਪਤ ਆ ਤੇ ਉਹ ਆਪਣਾ ਹੀ ਉੱਥੇ ਮਤਲਬ ਕਿ ਇਹ ਪ੍ਰਸ਼ਾਸਨਿਕ ਸਿਸਟਮ ਚਲਾਉਂਦੇ ਹੈਗੇ। ਫਿਲਹਾਲ ਜਿਹੜਾ ਇਹ ਪ੍ਰੈਜ਼ੀਡੈਂਟ ਹੈਗਾ ਸੀਰੀਆ ਦਾ, ਉਹਨੇ ਉੱਥੋਂ ਆਪਣੇ ਇਹ ਜਾਣੀ ਕਿ ਬੁਲਾ ਲਿਆ ਗਿਆ। ਦੱਸਿਆ ਜਾ ਰਿਹਾ ਕਿ ਉਹਨੇ ਜਿਹੜੇ ਇਹ ਲੋਕਾਂ ਦੇ ਨਾਲ, ਡਰੂਜ਼ ਲੋਕਾਂ ਦੇ ਨਾਲ ਜਿਹੜਾ ਇਹ ਸੀਜ਼ ਫਾਇਰ ਸੀਗਾ ਉਹ ਕਰ ਲਿਆ ਹੈਗਾ। ਉਹਨਾਂ ਦੇ ਜਿਹੜੇ ਆਲਾ ਅਧਿਕਾਰੀ ਸੀਗੇ, ਉਹਨਾਂ ਨੇ ਬੈਠ ਕੇ ਆਪਸ ਦੇ ਵਿੱਚ ਗੱਲਬਾਤ ਕਰ ਲਈ ਹੈਗੀ ਆ। ਆ ਸੀਰੀਆ ਦਾ ਇਸ ਸਮੇਂ ਦਾ ਜਿਹੜਾ ਪ੍ਰੈਜ਼ੀਡੈਂਟ ਇਹ ਅਹਿਮਦ ਅਲ ਸਰਾ, ਇਹਨੇ ਜਿਹੜਾ ਤਖਤਾ ਪਲਟ ਕੀਤਾ ਸੀਗਾ ਦਸੰਬਰ ਦੇ ਵਿੱਚ ਕੀਤਾ ਸੀਗਾ। ਬਲ ਬਸਰ ਅਲ ਅਸਾਦ ਜਿਹੜਾ ਇਹ ਪੁਰਾਣਾ ਸੀਗਾ, ਇਹ ਵਾਲਾ ਸੀਗਾ। ਫਿਲਹਾਲ ਇਹ ਵਾਲਾ ਬੰਦਾ ਹੈਗਾ ਅਹਿਮਦ ਅਲ ਸਰਾ। ਬੰਦਾ ਬੜਾ ਚੀਜ਼ ਹੈਗਾ ਇਹ, ਕਿਸੇ ਸਮੇਂ ਅੱਤਵਾਦੀ ਸੀਗਾ, ਹੁਣ ਟਰੰਪ ਨਾਲ ਖੜਾ ਸੀਗਾ। ਕਿਸੇ ਸਮੇਂ ਅਮਰੀਕਾ ਨੇ ਇਹਦੇ ਤੇ ਦਸ ਮਿਲੀਅਨ ਡਾਲਰ ਦਾ ਇਨਾਮ ਵੀ ਰੱਖਿਆ ਹੁੰਦਾ ਸੀਗਾ, ਅਲ ਕਾਇਦਾ ਦੇ ਨਾਲ ਇਹਦਾ ਲਿੰਕ ਹੁੰਦਾ ਸੀਗਾ। ਪਰ ਇਹ ਬੰਦੇ ਨੇ ਬੜੇ ਤਰੀਕੇ ਦੇ ਨਾਲ ਸੀਰੀਆ ਦੇ ਵਿੱਚ ਆ ਕੇ ਇੱਕ ਤਰ੍ਹਾਂ ਦੇ ਨਾਲ ਹੌਲੀ-ਹੌਲੀ ਜਿਹੜਾ ਇਹ ਅੱਤਵਾਦੀ ਵਾਲਾ ਆਪਣਾ ਰੁਤਬਾ ਸੀਗਾ, ਉਹਨੂੰ ਇੱਕ ਲੀਡਰ ਦੇ ਤੌਰ ਤੇ ਵਿੱਚ ਬਦਲਿਆ ਤੇ ਅੱਜ ਇਹ ਬੰਦਾ ਸੀਰੀਆ ਦਾ ਇਹ ਰਾਸ਼ਟਰਪਤੀ ਹੈਗਾ। ਹੁਣ ਇਹਦਾ ਰੌਲਾ ਸੀਗਾ ਲੇਟੈਸਟ ਇਜ਼ਰਾਈਲ ਦੇ ਨਾਲ, ਤੇ ਉਹਦੇ ਵਿੱਚ ਇਹਨੇ ਸੀਜ਼ ਫਾਇਰ ਜਿੱਦਾਂ ਕਰ ਲਿਆ, ਉਹ ਵੀ ਇਹਦੀ ਇੱਕ ਤਰ੍ਹਾਂ ਦੇ ਨਾਲ ਕੂਟਨੀਤੀ ਆ, ਕਿਉਂਕਿ ਇਹਨੂੰ ਸੱਤਾ ਦੇ ਵਿੱਚ ਹੋਏ ਹਾਲੇ ਸਿਰਫ ਸੱਤ ਅੱਠ ਮਹੀਨੇ ਹੋਏ ਆ। ਜਿਹੜਾ ਇਹਨੇ ਤਖਤਾ ਪਲਟ ਕੀਤਾ, ਪੰਜਾਹ ਸਾਲ ਪੁਰਾਣਾ ਰਾਜ ਸੀਗਾ ਸੀਰੀਆ ਦੇ ਵਿੱਚ, ਉਹ ਦਸੰਬਰ ਦੇ ਵਿੱਚ ਇਹਨੇ ਜਾਣੀ ਕਿ ਉੱਥੇ ਤਖਤਾ ਪਲਟ ਕੀਤਾ। ਤਖਤਾ ਪਲਟ ਕੀਤਾ ਸੀਗਾ, ਉਹਦੇ ਵਿੱਚ ਅਮਰੀਕਾ, ਇਜ਼ਰਾਈਲ, ਤੁਰਕੀ ਇਹਦੇ ਨਾਲ ਮਿਲ ਕੇ ਹੀ ਕੰਮ ਕੀਤਾ ਸੀਗਾ। ਤੇ ਇਜ਼ਰਾਈਲ ਨੇ ਹੀ ਜਿਹੜਾ ਸੀਰੀਆ ਦਾ ਇਹ ਸਾਰਾ ਇਹ ਅਸਲਾ ਵੀ ਸੀਗਾ, ਜਿਹਦੇ ਕੋਲ ਟੈਂਕਾਂ, ਤੋਪਾਂ, ਅਸਲਾ ਜਾਂ ਮਿਜ਼ਾਈਲਾਂ ਸੀਗੀਆਂ, ਉਹ ਸਾਰਾ ਇਜ਼ਰਾਈਲ ਵਾਲਿਆਂ ਨੇ ਹੀ ਇਹ ਸਟ੍ਰਾਈਕ ਕਰ ਕਰਕੇ ਉੱਥੇ ਸੀਰੀਆ ਦੇ ਵਿੱਚ ਨਸ਼ਟ ਕਰ ਦਿੱਤਾ ਸੀਗਾ। ਇਸ ਲਈ ਇਹਨੂੰ ਹਲੇ ਸੱਤ ਅੱਠ ਮਹੀਨੇ ਹੋਏ ਆ, ਇਸ ਲਈ ਜ਼ਿਆਦਾ ਜਿਹੜਾ ਫੌਜੀ ਸਮਾਨ ਜਿਹੜਾ ਹੈਗਾ ਆ ਇਹ ਇਹ ਸੀਰੀਆ ਦੇ ਕੋਲ ਹਾਲੇ ਹੈ ਨਹੀਂਗਾ। ਇਹ ਬੰਦੇ ਨੂੰ ਪੂਰਾ ਇਸ ਚੀਜ਼ ਦਾ ਪਤਾ ਆ, ਬੜਾ ਹੰਢਿਆ ਹੋਇਆ ਬੰਦਾ ਆ, ਬਾਗੀ ਤੋਂ ਬਾਦਸ਼ਾਹ ਐਵੇਂ ਨਹੀਂ ਬਣਿਆ ਹੈਗਾ। ਇਹਨੂੰ ਪਤਾ ਜੇ ਮੈਂ ਹੁਣ ਇਜ਼ਰਾਈਲ ਨਾਲ ਪੰਗਾ ਲਊਂਗਾ, ਮੇਰਾ ਹੀ ਨੁਕਸਾਨ ਹੋਊਗਾ। ਤੇ ਇਜ਼ਰਾਈਲ ਤੇ ਜਿਹੜਾ ਸੀਰੀਆ ਦਾ ਜਿਹੜਾ ਇਹ ਰੌਲਾ ਹੈਗਾ, ਅੱਜ ਦਾ ਨਹੀਂਗਾ, ਸਮੇਂ-ਸਮੇਂ ਦੇ ਵਿੱਚ ਉੱਥੇ ਚੱਲਦਾ ਰਹਿੰਦਾ। ਜਿਹੜੀ ਸੀਰੀਆ ਦੇ ਇਹ ਸੁੰਨੀ ਚਾਹੇ ਸ਼ੀਆ ਮੁਸਲਮਾਨ ਹੈਗੇ ਆ, ਉਹ ਅੰਦਰ ਖਾਤੇ ਇਜ਼ਰਾਈਲ ਦੇ ਨਾਲ ਲੱਗਦੇ ਹੀ ਆ। ਸੋ ਇਹ ਵਾਲੇ ਅੱਜ ਨਹੀਂ, ਪੰਜ ਦਸ ਸਾਲਾਂ ਤੇ ਪਹਿਲਾਂ ਆਪਣੀ ਇਹ ਸੈਨਿਕ ਸ਼ਕਤੀ ਨੂੰ ਮਜ਼ਬੂਤ ਕਰੂਗੇ ਤੇ ਇਜ਼ਰਾਈਲ ਨਾਲ ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਦਾ ਜਿਹੜਾ ਕਲੈਸ਼ ਆ ਉਹ ਬਿਲਕੁਲ ਹੀ ਹੋਊਗਾ। ਪਰ ਇਹਨੇ ਹੁਣ ਜਿਹੜੀ ਇਹ ਸਮੇਂ ਦੀ ਨਜ਼ਾਕਤ ਸਮਝੀ, ਇਹਨੂੰ ਪਤਾ ਮੈਂ ਹਾਲੇ ਨਵਾਂ ਨਵਾਂ ਤਾਂ ਬਣਿਆ, ਸੋ ਐਡਾ ਕੋਈ ਸਾਡੇ ਕੋਲ ਫੌਜੀ ਸਾਜੋ ਸਮਾਨ ਹੈ ਨਹੀਂਗਾ ਕਿ ਅਸੀਂ ਇਜ਼ਰਾਈਲ ਦੇ ਨਾਲ ਪੰਗਾ ਲੈ ਸਕੀਏ। ਇਸ ਲਈ ਜਿਹੜੇ ਉਹ ਡਰੂਜ਼ ਲੋਕਾਂ ਦੇ ਨਾਲ ਇਹਨੇ ਚੁੱਪਚਾਪ ਸੀਜ਼ ਫਾਇਰ ਕਰ ਲਿਆ ਕਿ ਠੀਕ ਆ ਜੀ, ਆਪਾਂ ਹੁਣ ਸ਼ਾਂਤੀ ਨਾਲ ਬੈਠਾਂਗੇ। ਇੱਕ ਬਾਗੀ ਬੰਦਾ ਜਿਹਤੇ ਇਨਾਮ ਸੀਗਾ ਦਸ ਮਿਲੀਅਨ ਡਾਲਰ ਦਾ, ਪ੍ਰੈਜ਼ੀਡੈਂਟ ਬਣ ਸਕਦਾ ਇੱਕ ਦੇਸ਼ ਦਾ, ਸੀਰੀਆ ਦਾ, ਬੜੇ ਕੂਟਨੀਤਿਕ ਤਰੀਕੇ ਦੇ ਨਾਲ ਇਹ ਬੰਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਕਰੂਗਾ। ਜਿਹੜਾ ਸੀਰੀਆ ਦੇ ਨਾਲ ਇਜ਼ਰਾਈਲ ਦਾ ਹੁਣ ਵਿਵਾਦ ਸ਼ੁਰੂ ਹੋਇਆ, ਉਹਦੇ ਪਿੱਛੇ ਇੱਕ ਕਾਰਨ ਹੋਰ ਵੀ ਹੈਗਾ, ਉਹ ਹੈਗਾ ਨਿਤਨਯਾਹੂ। ਜਿਹੜਾ ਇਹ ਜਿਹੜਾ ਇਜ਼ਰਾਈਲ ਦਾ ਪੀਐਮ ਹੈਗਾ ਨਿਤਨਯਾਹੂ, ਉਹ ਦੋ ਹਜ਼ਾਰ ਨੌ ਤੋਂ ਲਗਾਤਾਰ ਸੱਤਾ ਦੇ ਵਿੱਚ ਆ। ਉਹਦੇ ਤੇ ਬਹੁਤ ਸਾਰੇ ਆਰੋਪ ਇਹ ਭ੍ਰਿਸ਼ਟਾਚਾਰ ਦੇ ਵੀ ਲੱਗੇ ਹੋਏ ਆ ਤੇ ਲੋਕਾਂ ਨੂੰ ਇਹ ਪੈਸਾ ਪੂਸਾ ਦੇਣ ਦੇ, ਰਿਸ਼ਵਤ ਦੇ ਵੀ ਬਹੁਤ ਸਾਰੇ ਉਹਦੇ ਤੇ ਦੋਸ਼ ਹੈਗੇ ਆ।
ਫਿਲਹਾਲ ਜਿਹੜੀ ਉਹਦੀ ਆਪੋਜੀਸ਼ਨ ਪਾਰਟੀ ਹੈਗੀ ਆ, ਉਹ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਇਹ ਨਿਤਨਯਾਹੂ ਦੀ ਸਰਕਾਰ ਹੈਗੀ ਆ, ਇਸ ਵੇਲੇ ਮਿਨੋਰਿਟੀ ਬਣ ਚੁੱਕੀ ਆ ਤੇ ਬਹੁਤ ਸਾਰੇ ਜਿਹੜੇ ਸੰਸਦ ਸੀਗੇ ਉਹ ਪਾਰਟੀ ਛੱਡ ਕੇ ਜਿਹੜੀ ਦੂਸਰੀ ਪੱਖ ਦੀ ਪਾਰਟੀ ਆ ਉਹਨਾਂ ਵੱਲ ਹੋ ਚੁੱਕੇ ਆ। ਸੋ ਬਹੁਤ ਸਾਰੇ ਇਜ਼ਰਾਈਲ ਦੇ ਲੋਕ ਵੀ ਇਹਦੇ ਖਿਲਾਫ ਹੋ ਚੁੱਕੇ ਆ ਇਸ ਵੇਲੇ, ਕਿਉਂਕਿ ਐਡਾ ਲੰਮਾ ਸਮਾਂ ਇਹ ਸੱਤਾ ਦੇ ਵਿੱਚ ਹੈਗਾ, ਇੱਕ ਤਰ੍ਹਾਂ ਦੇ ਨਾਲ ਡਿਕਟੇਟਰਸ਼ਿਪ ਹੀ ਆ ਇਜ਼ਰਾਈਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ। ਜਾਊਗਾ ਉਹਨੂੰ ਪਤਾ ਹੈ ਜੇ ਮੈਂ ਗੱਦੀ ਤੋਂ ਹਟਿਆ ਤਾਂ ਮੈਂ ਜੇਲ੍ਹ ਦੇ ਵਿੱਚ ਵੀ ਜਾ ਸਕਦਾ ਹਾਂ। ਉਹਦੇ ਤੇ ਇਲਜ਼ਾਮ ਜਿਹੜੇ ਹੈਗੇ ਆ ਉਹ ਸਿੱਧ ਹੋ ਚੁੱਕੇ ਆ। ਬਾਰ-ਬਾਰ ਜਿਹੜੀ ਉੱਥੋਂ ਦੀ ਸੁਪਰੀਮ ਕੋਰਟ ਦੇ ਵਿੱਚ ਇਹ ਲੋਕ ਰਿਟਾਂ ਪਾਉਂਦੇ ਆ ਕਿ ਉਹਦੇ ਖਿਲਾਫ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰੋ। ਸੋ ਇਸ ਲਈ ਵੀ ਉਹ ਕਿਤੇ ਨਾ ਕਿਤੇ ਜਿਹੜਾ ਕਲੇਸ਼ ਹੈਗਾ ਪੂਰੇ ਦੇਸ਼ ਦਾ ਉਹ ਪਾਈ ਹੀ ਰੱਖਦਾ। ਹਾਲੇ ਇਹ ਪੰਦਰਾਂ ਤੋਂ ਵੀਹ ਕੁ ਦਿਨ ਹੀ ਹੋਇਆ ਜਿਹੜਾ ਈਰਾਨ ਵਾਲਾ ਕੰਮ ਸ਼ਾਂਤ ਹੋਇਆ ਸੀਗਾ, ਹੁਣ ਇਹਨੇ ਇੱਧਰ ਨੂੰ ਹਮਲਾ ਕਰ ਦਿੱਤਾ ਹਨਾ। ਇਹ ਨਿਤਨਯਾਹੂ ਵੀ ਹੈਗਾ ਆ, ਉਹ ਵੀ ਇਹੀ ਚਾਹੁੰਦਾ ਹੈ ਕਿ ਕਿਤੇ ਨਾ ਕਿਤੇ ਇਜ਼ਰਾਈਲ ਵਾਲੇ ਇਹ ਕਲੇਸ਼ਾਂ ਦੇ ਵਿੱਚ ਆਲੇ ਦੁਆਲੇ ਦੇਸ਼ਾਂ ਦੇ ਨਾਲ ਉਲਝੇ ਰਹਿਣ, ਜਿਹੜਾ ਉਹਦਾ ਆਪਣਾ ਕੋਈ ਮਸਲਾ ਹੈਗਾ ਦੇਸ਼ ਦੇ ਵਿੱਚ ਉਧਰ ਨੂੰ ਧਿਆਨ ਨਾ ਹੋਵੇ ਤੇ ਉਹ ਵੱਧ ਤੋਂ ਵੱਧ ਜਾਣੀ ਕਿ ਇਹ ਜਿਹੜਾ ਹੈਗਾ ਉਹ ਸੱਤਾ ਦੇ ਵਿੱਚ ਟਿਕਿਆ ਰਹੇ। ਜੇ ਮੈਂ ਦੱਸਦਾ ਇਹ ਨਿਤਨਯਾਹੂ ਦੁਬਾਰਾ ਈਰਾਨ ਦੇ ਉੱਤੇ ਹਮਲਾ ਕਰਕੇ ਕੋਈ ਲੰਬੀ ਇੱਕ ਵਾਰ ਜਾਂ ਕਹਿ ਲਓ ਕਿ ਆਲੇ ਦੁਆਲੇ ਜਿਹੜਾ ਲਿਬਨਾਨ ਹੈਗਾ ਉਹਦੇ ਤੇ ਹਮਲਾ ਕਰਕੇ ਇੱਕ ਲੰਬੀ ਵਾਰ ਵੀ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਲਾ ਸਕਦਾ ਇਹ, ਜਾਂ ਕਹਿ ਲਓ ਕਿ ਜਿਹੜੀ ਇਹ ਗਾਜ਼ਾ ਦੀ ਵੈਸਟ ਬੈਂਕ ਹੈਗੀ ਆ ਉੱਥੇ ਦੁਬਾਰਾ ਇਹ ਜਾਣੀ ਕਿ ਹੋਰ ਜ਼ਮੀਨ ਨੱਪਣ ਦੇ ਲਈ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੂਗੇ, ਇਹ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ। ਸੋ ਇਹ ਵਾਲਾ ਜਿਹੜਾ ਸੀਰੀਆ ਤੇ ਇਹ ਇਜ਼ਰਾਈਲ ਦਾ ਕਲੈਸ਼ ਸੀਗਾ ਉਹ ਤਾਂ ਫਿਲਹਾਲ ਇਸ ਵੇਲੇ ਥੰਮ ਗਿਆ। ਇਹ ਆਪਣੀ ਅੱਜ ਦੀ ਇਹ ਰਿਪੋਰਟ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਮਿਡਲ ਈਸਟ 'ਚ ਕੀ ਹੋ ਰਿਹਾ। ਕੁਝ ਕਮੀ ਸੀ ਜਾਂ ਵਧੀਆ ਸੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।